ਮੇਰਾ ਨਾਮ ਪ੍ਰਿੰਸ ਕੁਮਾਰ ਹੈ ਜੀ।
ਪ੍ਰਿੰਸ, ਜਿਹੜਾ ਹਾਦਸਾ ਹੋਇਆ ਕਿੱਥੇ ਹੋਇਆ ਤੇ ਕਿਵੇਂ ਹੋਇਆ ਇਹ?
ਇਹ ਹਾਦਸਾ ਆਪਣਾ ਲਹਿਰੇ ਅੱਗੇ ਹੋਇਆ, ਲੀਲਾ ਕੈਂਚੇ 'ਚ HP ਦਾ ਪੰਪ ਹੈ ਜੀ। ਤੇ ਅਸੀਂ ਅੰਦਰ ਪੰਪ 'ਤੇ ਬੈਠੇ ਹਿਸਾਬ ਕਿਤਾਬ ਕਰਨ ਰਹੇ ਸੀ। ਇਹ 7 ਵੱਜ ਕੇ ਤਕਰੀਬਨ 7:15 ਵਜੇ ਦਾ ਹਾਦਸਾ ਹੈ ਸ਼ਾਮ ਰਾਤ ਵੇਲੇ ਦਾ। ਤੇ ਜਦੋਂ ਅਸੀਂ ਹਿਸਾਬ ਕਰਨ ਰਹੇ, ਇੱਕਦਮ ਸਾਨੂੰ ਆਵਾਜ਼ ਆਈ, ਬਹੁਤ ਜ਼ਿਆਦਾ ਮਤਲਬ ਧਮਾਕੇਦਾਰ ਆਵਾਜ਼ ਆਈ। ਅਸੀਂ ਦੇਖਿਆ ਵੀ ਸਾਨੂੰ ਲੱਗਿਆ ਵੀ ਕੋਈ ਗੱਡੀ ਵਗੈਰਾ ਕਿਸੇ ਨੇ ਟਰੱਕ ਵਗੈਰਾ ਡਾਲੇ 'ਚ ਮਾਰਿਆ ਹੋਊਗਾ, ਗੱਡੀਆਂ ਖੜ੍ਹੀਆਂ ਹੁੰਦੀਆਂ ਨੇ ਪੰਪ 'ਤੇ। ਤੇ ਭੱਜ ਕੇ ਅਸੀਂ ਗਏ ਉੱਥੇ ਤਾਂ ਮੌਕੇ 'ਤੇ Verna car 'ਚ ਚਾਰ ਮੁੰਡੇ car ਚਲਾ ਰਹੇ ਸੀ ਤੇ ਜਦੋਂ ਦੇਖਿਆ ਸੀ ਉਹਨਾਂ ਦੀ car accident ਸੀ। ਜਦੋਂ ਅਸੀਂ ਪਿੱਛੇ ਨਿਗਾਹ ਮਾਰੀ ਪਿੱਛੇ ਵਾਲੇ ਪੰਪ ਦੇ ਰੋਡ 'ਤੇ, ਤਾਂ ਉੱਥੇ ਇੱਕ ਐਕਟਿਵਾ ਟੁੱਟੀ ਡਿੱਗੀ ਪਈ ਸੀ। ਜਦੋਂ ਅਸੀਂ ਐਕਟਿਵਾ ਕੋਲ ਗਏ ਤਾਂ ਦੋ ਬੰਦੇ ਮਤਲਬ ਜਿਹੜੇ ਐਕਟਿਵਾ ਡਰਾਈਵ ਕਰ ਰਹੇ ਸੀ ਉਹ ਖੜ੍ਹੇ ਸੀ ਤੇ ਮਤਲਬ ਉੱਥੇ ਉਸ ਟਾਈਮ ਬੇਹੋਸ਼ ਪਏ ਸੀ। ਜਦੋਂ ਅਸੀਂ ਪਹਿਚਾਣ ਕਰਨ ਦੀ ਕੋਸ਼ਿਸ਼ ਕਰੀ, ਇੱਕ ਦੀ ਸਾਨੂੰ ਪਹਿਚਾਣ ਆਈ ਮੌਕੇ 'ਤੇ ਵੀ ਸਾਡਾ ਇੱਕ ਆਪਰੇਟਰ ਭਾਈ ਹੈ, ਕਾਲਾ ਸੋਈ ਆ ਉਹਦਾ ਨਾਮ ਹੀ, ਜਮਾਰ ਵਾਲੇ ਤੋਂ ਹੈ। ਤੇ ਮਤਲਬ ਅਸੀਂ ਨਾਲ ਦੀ ਨਾਲ ਮਤਲਬ ਹਰਕਤ 'ਚ ਆਏ, ਰੌਲਾ ਪਾਇਆ ਵੀ ਮਤਲਬ ਆਪਣਾ।
ਜਿਹੜਾ ਦੂਜਾ ਮੁੰਡਾ ਸੀਗਾ ਡੈਥ ਹੋਈ ਹੈ, ਕੀ ਕੀ ਨਾਮ ਉਹਦਾ?
ਉਸਦਾ ਨਾਮ ਬਿੱਕਰ ਸਿੰਘ ਹੈ ਜੀ। ਉਹ ਸਾਨੂੰ ਬਾਅਦ ਵਿੱਚ ਪਛਾਣ ਆਈ, ਅਸੀਂ ਪਹਿਲਾਂ ਉਹਦੀ ਪਛਾਣ 'ਚ ਨਹੀਂ ਆ ਰਿਹਾ ਸੀ ਵੀ ਉਹਦੀ ਕੀ ਪਛਾਣ ਹੈ ਕੀ ਨਹੀਂ। ਤੇ ਉਸ ਤੋਂ ਬਾਅਦ ਅਸੀਂ car ਵਾਲੇ ਮੁੰਡਿਆਂ ਦਾ ਨਹੀਂ ਤਰਫ ਆਏ ਵੀ ਤੁਸੀਂ ਵੀ ਮਤਲਬ ਕੋਈ ਹਰਕਤ ਨਾ ਕਰੋ, ਭੱਜਣ ਦੀ ਕੋਸ਼ਿਸ਼ ਨਾ ਕਰੋ, ਕੁਛ ਵੀ ਨਾ ਕਰੋ। ਉਹ ਥੋੜ੍ਹਾ ਜਿਹਾ ਘਬਰਾਹਟ ਮੰਨ ਰਹੇ ਸੀ। ਉਹਨਾਂ ਨੂੰ ਅਸੀਂ ਕਿਹਾ ਵੀ ਤੁਹਾਨੂੰ ਕੁਛ ਨਹੀਂ ਕਹਿੰਦੇ, ਕੋਈ ਮਾਰ ਕਟਾਈ ਉਹਨਾਂ ਦੀ ਕਿਸੇ ਨੇ ਕੁਛ ਵੀ ਕੋਈ ਮਾਰ ਕਟਾਈ ਨਹੀਂ ਕੀਤੀ। ਚਲੋ ਘਬਰਾਹਟ ਹੈਗੀ ਸੀ, ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਕ ਮਿੰਟ ਖੜ੍ਹ ਜਾਓ, ਅਸੀਂ ਬੋਡੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੂੰ ਅਸੀਂ ਮਤਲਬ ਆਇਡੈਂਟੀਫਾਈ ਕਰਕੇ ਪਹਿਲਾਂ ਇਹਨਾਂ ਨੂੰ ਅਸੀਂ ਰੈਫਰ ਕਰ ਦਈਏ ਹਸਪੀਟਲ ਵਗੈਰਾ 'ਚ ਉਹਨਾਂ ਨੂੰ।
ਕਿੰਨੇ ਜ਼ਖਮੀ ਹੋਏ ਆ, ਕੀ ਹਾਲਾਤ?
ਦੋ ਮੁੰਡੇ ਸੀ, ਐਕਟਿਵਾ 'ਤੇ ਆਉਣ ਰਹੇ ਸੀ ਉਹ, ਤੇ ਇੱਕ ਦਾ ਨਾਮ ਬਿੱਕਰ ਸੀ ਤੇ ਇੱਕ ਦਾ ਨਾਮ ਕਾਲਾ ਸੀ। ਕਾਲੇ ਨੂੰ ਅਸੀਂ ਮੌਕੇ 'ਤੇ ਆਪਣੀ car 'ਚ ਬਿਠਾ ਕੇ ਸਰਕਾਰੀ ਹਸਪੀਟਲ 'ਚ ਲੈ ਗਏ ਤੇ ਬਿੱਕਰ ਨੂੰ ਬਿਠਾਉਣ ਵਾਸਤੇ ਅਸੀਂ car ਮਤਲਬ ਹੋਰ ਮੰਗਾਈ ਸੀ ਯਾਰ ਦੋਸਤ ਦੀ, ਤੇ ਪਰ ਜਦ ਕਿ ਬਿੱਕਰ ਤਾਂ ਮੌਕੇ 'ਤੇ ਹੀ ਐਕਸਪਾਇਰ ਹੋ ਗਿਆ ਤੇ ਕਾਲੇ ਨੂੰ ਉੱਥੇ ਰੈਫਰ ਕਰਤਾ ਜੀ, ਪਟਿਆਲੇ ਰੈਫਰ ਕਰਤਾ ਜੀ।
ਡੈਥ ਹੋ ਗਈ।
ਮੇਰਾ ਨਾਮ ਐਸਆਈ ਜਗਸੀਰ ਸਿੰਘ ਹੈ ਜੀ।
ਜਗਸੀਰ ਜੀ, ਕੀ ਹਾਦਸਾ ਹੋਇਆ?
ਇਹ ਸਰ ਹਾਦਸਾ ਅੱਧਾ ਘੰਟਾ ਪਹਿਲਾਂ ਇੱਕ ਐਕਟਿਵਾ ਦੀ ਹੈ, ਉਹ ਤੇ ਉਹਨੂੰ ਚਲਾ ਰਿਹਾ ਸੀ ਬਿੱਕਰ ਸਿੰਘ। ਬਿੱਕਰ ਸਿੰਘ ਨਾਂ ਆਪਣੇ ਲਹਿਰੇ ਦਾ ਸੀ ਬੰਦਾ ਜੀ। ਉਹਦੇ ਨਾਲ ਇੱਕ ਮੁੰਡਾ ਬੈਠਾ ਸੀ ਕਾਲਾ ਸਿੰਘ ਜਵਾਰਕੇ ਦਾ ਜੀ। ਇਹ ਲੇਲਕਰਾਂ ਚੌਂਕ ਵੱਲੋਂ ਆ ਰਹੇ ਸੀ ਸਰ। ਜਦੋਂ ਆਪਣੇ ਆ ਪੈਟਰੋਲ ਪੰਪ ਕੋਲੇ ਪਹੁੰਚੇ ਆ, ਇਹ ਇਧਰੋਂ Verna ਜਿਹੜੀ ਗੱਡੀ ਆ, ਇਹਦਾ ਨੰਬਰ ਹੈਗਾ ਸਰ HR 70 D 1058, ਇਹਦੇ ਵਿੱਚ ਤਿੰਨ ਚਾਰ ਮੁੰਡੇ ਸਵਾਰ ਸੀ ਜੀ, ਜਿਨ੍ਹਾਂ ਦੀ ਹੋਇਆ ਸੀ, ਉਹਨਾਂ ਨੇ ਸਿੱਧੇ ਹੀ ਵਿੱਚ ਮਾਰੀ ਹੈ ਸਕੂਟਰੀ ਦੇ ਆ ਕੇ, ਤੇ ਜਿਹੜਾ ਬੰਦਾ ਆ ਰਿਹਾ ਸੀ ਬਿੱਕਰ ਸਿੰਘ, ਉਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ, ਤੇ ਜਿਹੜਾ ਦੂਜਾ ਬੰਦਾ ਉਹ ਫੱਟੜ ਹੋ ਗਿਆ ਸਰ।
ਕੀ ਕਾਰਵਾਈ ਕੀਤੀ?
ਹੁਣ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ ਅਸੀਂ, 304 ਇਹਦਾ ਪਰਚਾ ਦੇਵਾਂਗੇ। ਇਹ ਸਰ ਲੇਲ ਕਲਾਂ ਤੋਂ ਜਿਹੜਾ ਆਪਣਾ ਲਹਿਰਾ ਸਰ, ਇਹਦੇ ਵਿਚਕਾਰ ਜੇ ਹੋਇਆ, ਸੜਕ ਦੇ ਪੈਟਰੋਲ ਪੰਪ ਦੇ ਸਾਹਮਣੇ ਹੋਇਆ ਸਰ ਇਹ।
ਪੈਟਰੋਲ ਪੰਪ ਚੈੱਕ ਕੀਤਾ ਇੱਥੇ ਕੋਈ ਕੈਮਰੇ ਵਗੈਰਾ ਜਾਂ ਹੋਰ?
ਨਹੀਂ, ਗੱਡੀ ਮਿਲ ਗਈ ਹੈ ਜਦੋਂ ਸਰ, ਗਲਤੀ ਗੱਡੀ ਦੀ ਆ ਸਾਰੀ, ਪਤਾ ਲੱਗ ਰਿਹਾ ਸਰ ਦੱਸਣ ਮੁਤਾਬਕ।
ਔਰ ਜਿਹੜੇ ਮੁੰਡਿਆਂ ਦੇ ਸੱਟਾਂ ਲੱਗੀਆਂ ਨੇ, ਉਹ ਕਿੰਨੇ ਕੁ ਨੇ?
ਦੋ ਬੰਦੇ ਨੇ ਸਰ।
ਦੋਵਾਂ ਦੇ ਸੱਟਾਂ ਹੀ ਲੱਗੀਆਂ ਨੇ?
ਨਾ, ਇੱਕ ਮਰ ਗਿਆ ਜਿਹਦੇ ਵਿੱਚੋਂ ਬਿੱਕਰ ਸਿੰਘ ਦੀ ਮੌਤ ਹੋ ਗਈ ਆ, ਕਾਲਾ ਸਿੰਘ ਦੇ ਸੱਟਾਂ ਵੱਜੀਆਂ ਨੇ ਜੀ।
ਪਰਿਵਾਰ ਨਾਲ ਕੋਈ ਗੱਲਬਾਤ ਹੋਈ?
ਆਹ ਸਾਰਾ ਪਰਿਵਾਰ ਵੀ ਆਇਆ ਖੜਿਆ ਜੀ, ਲੈ ਕੇ ਗਏ ਨੇ ਹੁਣ ਡੈੱਡ ਬੋਡੀ ਭੇਜੀ ਹੈ ਜੀ ਹਸਪਤਾਲ ਮੂਨਕ ਪੋਸਟਮਾਰਟਮ ਲਈ।